ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਬਣਾਉਣ ਲੱਗੇ ਹਾਂ ਜੀ ਆਪਾਂ ਪਹਾੜੀ ਮਿਰਚਾਂ ਤੇ ਆਲੂਆਂ ਦੀ ਸਬਜ਼ੀ ਜੀ, ਬਹੁਤ ਹੀ ਟੇਸਟੀ। ਤੇ ਆਪਾਂ ਪਾਉਣ ਲੱਗੇ ਹਾਂ ਜੀ ਵਿੱਚ ਜੀਰਾ। ਤੇਲ ਆਪਣਾ ਗਰਮ ਹੋ ਚੁੱਕਿਆ ਜੀ, ਆਪਾਂ ਵਿੱਚ ਪਾਤਾ ਜੀ ਜੀਰਾ। ਲਓ ਜੀ, ਆਪਾਂ ਇਹਦੇ ਵਿੱਚ ਲਸਣ ਪਾਤਾ, ਨਾਲ ਹੀ ਆਪਾਂ ਹਰੀਆਂ ਮਿਰਚਾਂ ਪਾਤੀਆਂ ਜੀ ਆਪਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਪਿਆਜ਼, ਹਰੀ ਮਿਰਚ, ਜੀਰਾ ਪਾ ਦਿੱਤਾ ਜੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤੀਆਂ ਪਹਾੜੀ ਪਾਤੀਆਂ ਜੀ। ਤੇ ਆਪਾਂ ਇਹਦੇ ਵਿੱਚ ਹੀ ਆਲੂ ਐਡ ਕਰਤੇ ਜੀ। ਆਪਾਂ ਇਹਨੂੰ ਹੁਣ ਮਿਕਸ ਕਰਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਲੂਣ, ਮਿਰਚ, ਮਸਾਲਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਇੱਕ ਸਾਰ ਕਰ ਦਿੱਤਾ ਜੀ, ਮਸਾਲਾ ਰਲਾ ਦਿੱਤਾ ਵਿੱਚ।